ਆਓ ਜੀ, ਜੀ ਆਇਆਂ ਨੂੰ। ਅੱਜ ਆਏ ਆਪਾਂ ਸ਼ਹਿਰ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਹਰ ਤਰ੍ਹਾਂ ਦੇ ਸਬਜ਼ੀਆਂ ਦੇ ਰੇਟ ਆਪਾਂ ਪਤਾ ਕੀਤੇ ਆ ਵੀ ਸਬਜ਼ੀ ਦੇ ਰੇਟ ਇੱਥੇ ਕੀ ਆ ਤੇ ਪਿੰਡਾਂ ਦੇ ਵਿੱਚ ਕੀ ਰੇਟ ਵੇਚਦੇ ਆ, ਕਿੰਨਾ ਕੁ ਫਰਕ ਆ। ਤੇ ਆਲੂ, ਗੰਢਾ, ਪਿਆਜ਼ ਕੀ ਰੇਟ ਆ। ਸਬਜ਼ੀ ਵਧੀਆ ਤੋਂ ਵਧੀਆ ਪਈ ਆ, ਚੰਗੀ ਤੋਂ ਚੰਗੀ ਪਈ ਆ, ਮਾੜੀ ਤੋਂ ਮਾੜੀ ਪਈ ਆ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਤੇ ਤੁਸੀਂ ਇਹ ਵੀ ਦੱਸਿਆ ਜੋ ਵੀ ਤੁਹਾਡੇ ਸ਼ਹਿਰ ਵਿੱਚ ਸਬਜ਼ੀ ਦਾ ਕੀ ਰੇਟ ਆ, ਆਲੂ ਗੰਢੇ ਦਾ ਕੀ ਰੇਟ ਆ। ਆਓ ਆਪਾਂ ਅੱਜ ਸਾਰੀ ਗੱਲਬਾਤ ਕਰਦੇ ਹਾਂ ਅੱਗੇ ਵੀਡੀਓ ਦੇ ਵਿੱਚ। ਆ ਹੋਰ।
ਆ ਗਿਆ, ਆ ਗਿਆ, ਖੀਰਾ ਆ ਗਿਆ, ਖੀਰਾ ਆ ਗਿਆ। ਗੁਆਰਾ, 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 ਖੀਰੇ।
ਕੀ ਰੇਟ ਆ ਐਪਲ? 150 ਰੁਪਏ। ਤੇ ਇਹ ਵਾਲੇ?
50 ਰੁਪਏ। 50 ਰੁਪਏ। ये खा के देख लेता हूँ आप ही। मैं तो 1.5 ਕੁਇੰਟਲ बेच दिया कल से, ਆਹੀ ਬਚਿਆ ਹੈਗਾ। किलो करने, ज़्यादा करने मेरे? मैं खराब नहीं पाने यार, तू भी पैसे ले जाना, तू आप पा ले जा, मैं ऐसी बात नहीं है कि खराब नहीं देने। सारे दाने एक एक दाना निकाल के रखते हैं, हम लोग खराब नहीं देते। ज़्यादा खिलारा ना पाओ।
ਪਾਈਆ 50 ਦੇ, ਆਧਾ ਕਿਲੋ 50। ਸਰ, 40 ਰੁਪਏ।
40 ਰੁਪਏ ਕਿਲੋ? ਪਾਓ ਕਿਲੋ ਪਾ ਦਿਓ।
ਭਿੰਡੀ ਵੀ 40 ਰੁਪਏ?
ਹਾਂਜੀ।
ਪਾ ਦਿਓ। ਠੀਕ ਹੈ, ਰੇਟ ਤਾਂ ਜਾਇਜ਼ ਆ ਇਹਦਾ ਯਾਰ।
ਇਹ ਪੁੱਛ ਰਹੇ ਆ ਫਲੀਆਂ ਲੈਣਾ।
ਕੱਦੂ ਕੀ ਰੇਟ ਆ?
ਕੱਦੂ 40 ਰੁਪਏ।
90 ਰੁਪਏ ਆਧਾ ਕਿਲੋ ਲੈਣਾ 50 ਦੇ। ਠੀਕ ਹੈ ਜੀ।
ਇਹਦਾ ਰੇਟ ਜਾਇਜ਼ ਆ ਯਾਰ। 5 ਕਿਲੋ ਗਵਾਰਾ ਫਲੀ, 5 ਕਿਲੋ ਸੋਇਆਬੀਨ ਫਲੀ, ਠੀਕ ਆ?
ਠੀਕ ਆ।
ਅੱਜ ਤੇਰੇ ਕੱਢ ਦੇਣੀ ਅੱਜ।
ਠੀਕ ਆ। ਚੇਤੇ ਹੀ ਨਹੀਂ ਰਹਿਣਾ ਇਹਨਾਂ ਨੂੰ।
ਗਵਾਰਾ ਫਲੀ ਕੀ ਰੇਟ ਬਤਾਇਆ ਥਾ?
भैया, वो 30 का हैगा, आधा किलो 50 का, किलो पाव 90 का।
ਠੀਕ। ਗਵਾਰਾ ਫਲੀ ਮਹਿੰਗੀ ਥੋੜ੍ਹੀ ਹੈ ਨਾ?
बहुत महंगा है ना, 80 रुपये किलो हैगा। 80 हो गया और 40 हो गया।
ਤੂੰ 100 ਤਾਂ ਦਿੱਤਾ ਨਹੀਂ ਸੀ ਪਹਿਲਾਂ?
ਹਾਂ।
100 ਦਿੱਤਾ ਬਾਊ ਜੀ।
ਠੀਕ ਆ।
200 ਹੋ ਗਏ?
ਹਾਂ ਜੀ।
210 ਬਣਦੇ ਆ ਤੁਹਾਡੇ। ਹੁਣ ਤੁਹਾਡੇ ਸਬਜ਼ੀ ਲੈ ਲੈਣਾ 120 ਤੇ 50।
ਆਹ।
170 ਦੇ ਲੈ ਲਏ।
ਹੈਂ?
ਹਾਲੇ ਤਾਂ 200 ਤੁਸੀਂ ਦਿੱਤਾ ਸੀ ਮੈਨੂੰ।
170 ਚੱਲ ਗਏ ਮੇਰੇ ਹੁਣ।
ਹਾਲੇ ਤਾਂ ਵੱਧ ਆ। ਲਿਫਾਫਾ ਸਹੀ ਵਾਲਾ ਪਾਟ ਗਿਆ ਯਾਰ।
भैया, 30 का आधा किलो 50।
ਮੇਰੇ ਵਾਲਾ ਹੀ ਪਾਟਿਆ, ਚਲੋ ਕੋਈ ਨਹੀਂ।
5 ਕਿਲੋ ਪਾ ਦੋ, 180 ਦੇ।
ਸੋਇਆਬੀਨ ਵਾਲੀ ਵੀ ਲੈਣੀ ਹੈ, ਗਵਾਰਾ ਫਲੀ ਵੀ ਲੈਣੀ ਹੈ ਬਈ, ਗਾਜਰਾਂ ਵੀ ਲੈਣੀ ਹੈ। ਕਹਿੰਦਾ ਕੱਦੂ 5 ਕਿਲੋ ਜ਼ਰੂਰ ਲਿਆਉਣੇ।
ਤੇ ਡੰਮ ਦਾ ਮੱਥਾ ਕੇ ਲੈ ਲੈ ਕਿਲੋ।
ਸਾਰੀ ਵਧੀਆ ਤੋਰੀ ਹੈ।
ਤੇ ਸਾਹਿਬ ਜੀ ਤੂੰ ਲੈ ਲਾ, ਉਹਦਾ ਸਹੀ ਸੀ ਰੇਟ ਉਹਦਾ ਵੀ।
ਤੇ ਵਧੀਆ ਏ।
ਕੀ ਭਾਅ ਤੋਰੀ?
ਕਿਹੜੀ ਪਾਣੀ ਆ?
ਆ ਬਰੀਕ ਵਾਲਾ ਤੋਰੀ ਕਿੰਨੇ, ਕੀ ਭਾਅ?
ਅਰਬੀ ਕੀ ਰੇਟ ਆ ਆਹ? ਉਰਲੀ, ਉਰਲੀ।
ਉਰਲੀ 20 ਰੁਪਏ।
ਦੇ ਦੇ ਕਿਲੋ ਪਾ।
ਅਰਬੀ ਉਹਨੇ ਵੀ ਕਿਹਾ ਯਾਰ। ਲੈ ਲੈ।
ਅਰਬੀ ਠੀਕ ਆ ਉਹ ਤਾਂ।
20 ਰੁਪਏ ਖੁੱਲੇ हैं। चलते हैं, ਟਮਾਟਰ ਪਾ ਦੇਣੇ।
ਆ ਤੋਰੀ ਕੀ ਭਾਅ? ਤੋਰੀ?
ਤੋਰੀ 60 ਰੁਪਏ ਕਿਲੋ।
ਪਾ ਲਈ ਯਾਰ।
ਤੋਰੀ ਆ, ਤੈਨੂੰ ਲੱਗਦੀ ਭੁਲੇਖਾ ਲੱਗੇ ਤੈਨੂੰ। और पानी दा तू किलो कने ना 20 ਰੁਪਏ ਵੀਰੇ। ਕੋਈ ਕਿੰਨੇ ਪਾਣੇ ਤੂੰ? ਹੈਲੋ।
ਆਹਾ, ਨਾ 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 ਨਾ, ਇਹ ਲਾਲਾ ਬਾਵਾ ਛੱਡ ਦੇ ਯਾਰ।
ਲਾਲਾ ਤੁਹਾਨੂੰ ਵੇਖ ਕੇ ਆਤਮਾ ਨਿਕਲ ਜਾਂਦੀਆਂ। ਇਹਦਾ ਫੇਰ ਸਬਜ਼ੀ ਹੈ। ਗੋਭੀ ਦਾ ਕੀ ਰੇਟ ਆ? ਗੋਭੀ ਦਾ ਕੀ ਰੇਟ ਆ?
ਗੋਭੀ ਆ 60 ਰੁਪਏ।
ਤੇ ਚੌਲਾ?
ਚੌਲਾ ਵੀ 60।
ਤੇ ਖੀਰਾ?
ਖੀਰਾ 40।
ਠੀਕ ਹੈ। ਸਬਜ਼ੀ ਇਹਦੇ ਕੋਲ ਵਧੀਆ ਹੁੰਦੀ ਵੀਰੇ।
ਇਹ 60 ਰੁਪਏ ਕਿਲੋ।
ਤੋਰੀ ਵੀ ਲੈਣੀ ਆ?
ਨਹੀਂ, ਮਹਿੰਗੀ ਆ।
ਕਿਲੋ।
ਇੱਕ ਚੌਲੇ ਦੀਆਂ ਫਲੀਆਂ ਅੰਕਲ।
ਚੌਲੇ ਦੀਆਂ ਫਲੀਆਂ।
ਉਹ ਵੀ ਬਹੁਤ ਸੋਹਣੀਆਂ।
ਠੀਕ ਹੈ।
ਬੰਦ ਕਰਦੇ।
ਕਰ ਦੋ, ਜਿੰਨੇ ਹੈਗੇ ਓਨੇ ਕਰ ਦੋ।
ਕੀ ਰੇਟ ਆਲੂ ਤੇ ਪਿਆਜ਼ ਆ? 50 ਰੁਪਏ ਬਸੇਰੀ। ਕਿੰਨੇ ਦੋਗੇ? ਤੇ ਆਲੂ 30 ਰੁਪਏ ਕਿਲੋ ਆਲੂ।
ਅੱਧਾ ਕਿਲੋ ਵੇਖ ਲੈ ਕੋਈ ਹੈਗਾ।
ਜਿੰਨਾ
ਨਿਕਲਦਾ ਉਹਨੂੰ ਪਾ ਲਾ ਤੂੰ।
ਇਹ 50 ਕੀ ਹੋ ਗਈ, ਇਹ 80 ਹੈ, 130 ਹੋ ਗਏ, 30।
ਐ ਭੈਣ ਚੋਦ ਰੁਪਈਆ ਨਹੀਂ ਦਿੰਦੇ, ਜਿਵੇਂ ਤੂੰ ਸੌਦਾ ਪਾਈ ਜਾਂਦਾ ਹੈਗਾ। ਹੱਥ ਤੇ ਫੜਾਉਂਦੇ ਆ ਅੰਦਰ। ਹਾਂ, ਤਾਂ ਹੀ ਤੂੰ ਬਾਹਰ ਆਇਆ।
ਕੀ ਰੇਟ ਆ ਪਿਆਜ਼ ਆ?
ਯਾਰ 50 ਰੁਪਏ ਜੀ।
250 ਰੁਪਏ ਦੀ ਬਸੇਰੀ ਆ। ਬਹੁਤ ਮਹਿੰਗਾ ਹੋ ਗਿਆ ਯਾਰ ਹਨਾ। ਤੇ ਆਲੂ?
ਆਲੂ 100 ਰੁਪਏ 4 ਕਿਲੋ।
ਉਹ ਸਬਜ਼ੀ ਠੀਕ ਆ ਹੁਣ ਯਾਰ ਹਨਾ। ਨਹੀਂ, ਮੌਸਮ ਠੰਡਾ ਹੋ ਗਿਆ ਹੁਣ। ਮੀਂਹ ਪੈਣੇ ਕਰਕੇ ਸਬਜ਼ੀ ਨਾ ਅੱਗੇ ਮੱਚੀ ਸੜੀ ਜਾਂਦੀ ਸੀਗੀ।
30 ਰੁਪਏ ਦਾ ਉੱਥੇ ਦੇਈ ਜਾਂਦੇ ਨੇ। ਚੱਲ ਬਈ।
40 ਲਾ ਦੇਣਾ ਬਾਈ ਜੀ।
30 ਲਾਉਣਾ।
ਵਧੀਆ ਤੋਰੀ ਹੈ।
30 ਲਾਉਣਾ ਤਾਂ ਕਿਲੋ ਪਾ ਦੇ।
ਨਹੀਂ, 30।
ਲਾਲਾ ਯਾਰ, ਤੇ ਐਂ ਕਦੋਂ ਕਰਦਾ?
ਚਲੋ ਵਧੀਆ ਤੋਰੀ ਹੈ। ਤਾਜੀ ਤੋਰੀ ਵਾਲੇ, ਤਾਜੀ ਤੋਰੀ ਵਾਲੇ, ਵਧੀਆ ਲਵੀ ਲਵੀ ਤੋਰੀ ਵਾਲੇ। ਖਰਾਬ ਕਿਲੋ ਕਰਦੀ ਹੈ।
ਕਰੇਲੇ ਦਾ ਕੀ ਭਾਅ? 50 ਰੁਪਏ ਕਿਲੋ ਕਰੇਲਾ। ਭੁੜਥਾ?
ਹੈਲੋ। ਭੜਥਾ ਨਹੀਂ, 40 ਰੁਪਏ ਜੀ।
ਪਾਲਕ ਆ ਗਿਆ ਨਾ। ਠੀਕ ਆ।
ਬੜਾ ਲੰਮਾ ਵੀਡੀਓ ਹੋ ਜਾਣਾ। ਇੱਕ 'ਚ ਹੀ ਪਾਈ ਜਾਂਦੇ ਆ ਕਿ ਵੱਖਰੇ ਵੱਖਰੇ?
ਕੱਲ੍ਹ 60 ਰੁਪਏ ਕਿਲੋ ਦਿੱਤੀ ਮੈਨੂੰ ਤੋਰੀ ਉੱਥੇ ਪਿੰਡ। ਤੇ 30 ਦੀ ਅੱਧਾ ਕਿਲੋ ਲੈ ਕੇ ਆਇਆ ਮੈਂ। ਸਬਜ਼ੀ ਠੀਕ ਆ, ਆਲੂ ਤੇ ਗੰਢੇ ਮਹਿੰਗੇ ਥੋੜ੍ਹੇ ਜਿਹੇ।
जब तुमसे कही ना मौसी ले आ जाओ, कुछ बयाना वाना ढोला दे। बयाना वाना जला दे।
ਫਲੀਆਂ ਉਹਦੀਆਂ ਆ ਗਈਆਂ। ਇਹ ਨਾ ਕਟਾਈ ਤੂੰ।
ਕੀ ਰੇਟ ਆਂਦਾ?
80 ਰੁਪਏ।
ਤੇ ਸ਼ਿਮਲਾ ਕੀ ਰੇਟ ਆ? ਇਹ ਨਹੀਂ ਘਟਦੀ ਜਮੇ।
ਨਾਲੇ ਹੋ ਗਏ।
ਸ਼ਿਮਲਾ ਕੀ ਰੇਟ ਆ? ਹੈਂ, ਸ਼ਿਮਲਾ ਕੀ ਰੇਟ ਆ?
शिमला 100 ਰੁਪਏ।
100 ਰੁਪਏ ਕਿਲੋ।
ਹੂੰ।
ਲਸਣ ਪੁੱਛਦਾ।
70 ਰੁਪਏ ਪਾਈਆ। ਇਹ 400 ਦਾ ਕਿਲੋ।
ਉਹ 400 ਦਾ ਕਿਲੋ।
ਇਹਦਾ ਮੋਟਰਸਾਈਕਲ ਤੇ ਆਇਆ ਨੰਬਰ ਤੇਰਾ। ਹਾਂ।
ਮਿਰਚਾਂ ਲੈਣੀਆਂ ਉੱਥੇ।
ਮਿਰਚਾਂ ਲੈ ਲਾ।
ਕੱਦੂ ਦੀ ਹੈ, ਕੱਦੂ ਦੀ ਹੈ, ਕੱਦੂ ਦੀ ਹੈ।
ਅੱਲਾ ਬਣੇ ਖਾਨਾ ਤੂੰ। ਮੈਨੂੰ ਕੱਦੂ ਕੱਦੂ ਕਰਕੇ ਛੇੜੀ ਜਾਂਦੇ ਤੁਸੀਂ। ਕੋਈ ਨਾ ਕੋਈ ਸਬਜ਼ੀ ਹਰੇਕ ਬੰਦੇ ਦੀ ਫੇਵਰੇਟ ਤਾਂ ਹੁੰਦੀ ਹੈ ਨਾ। ਕੋਈ ਨਾ ਕੋਈ ਸਬਜ਼ੀ ਹਰੇਕ ਬੰਦੇ ਦੀ ਫੇਵਰੇਟ ਹੁੰਦੀ ਹੈ ਨਾ।
60 ਰੁਪਏ ਕਿਲੋ ਸੇਬ, 60 ਰੁਪਏ।
ਆਹ ਵੀ ਠੀਕ ਦੀ ਸੀ ਓਏ।
ਆਹ 60 ਰੁਪਏ ਥੋੜੀ ਦਊਗਾ, ਉਹ ਦਊਗਾ ਪਰਲਾ।
ਆਹ ਰੇਟ ਆ 60। ਪਰਲਾ ਕੀ ਰੇਟ ਆ?
ਇਹ 100।
ਅਨਾਰ? 120 ਰੁਪਏ।
ਉਹੀ ਮੈਂ ਕਿਹਾ।
ਆਇਓ ਸੇਬ 60 ਰੁਪਏ ਕਿਲੋ ਸੇਬ, ਆਇਓ 60 ਹੀ ਕਰਤੇ। ਸੇਬ 60 ਰੁਪਏ ਕਿਲੋ।
ਕੀ ਰੇਟ ਦਿੰਦੇ ਪੇਠਾ? ਪੇਠਾ ਕੀ ਰੇਟ ਦਿੰਦੇ ਆ?
ਪੇਠਾ 15 ਰੁਪਏ। ਜੇ ਗੱਟਾ ਲਾਉਣਾ ਤਾਂ ਲਾਓ।
ਉਹ ਕੀ ਰੇਟ ਪੈਂਦਾ ਇਕੱਠਾ?
ਇਕੱਠੇ ਦਾ ਭਾਅ ਕਿੰਨਾ ਕੁ ਲੈਣਾ?
ਗੱਟਾ।
ਗੱਟੇ ਦਾ ਭਾਈ ਦੱਸਿਆ 15, ਖੁੱਲ੍ਹਾ 20 ਤੇ ਪਾਈ ਜਾਂਦੇ ਆ।
ਤੇ ਖੀਰੇ?
ਖੀਰਾ 25 ਰੁਪਏ।
ਠੀਕ।
ਜਿਹੜਾ ਬਾਜ਼ਾਰ 50 ਦੇ, ਤੈਨੂੰ ਪੇਠਾ ਅੰਦਰੋਂ ਦੇ ਦੂੰਗਾ ਤੈਨੂੰ।
ਐ ਸੇਠ, ਗੱਟਾ ਆਲੂਆਂ ਦਾ ਕੀ ਰੇਟ ਪੈਂਦਾ?
ਜਿਹੜਾ ਇਹ ਹੈ ਜੀ 1000 ਰੁਪਏ ਗੱਟਾ ਹੈ, ਇੱਕ ਉਹ ਪਿਆ, ਉਹ ਵੀ 1000 ਦਾ, ਉਹ ਪਿਆ ਬਾਹਰ।
ਹਾਂ, ਇਹ ਚਿੱਟਾ
ਆਹ ਚਿੱਟਾ, ਉਹ ਲਾਲ ਆ, ਉਹ ਪਿਆ ਲਾਲ, ਬਹੁਤ ਸੋਹਣਾ ਆਲੂ, 1000 ਰੁਪਏ।
ਉਹ ਕੀ ਰੇਟ ਆ? ਠੀਕ ਹੈ।
ਲਾਲ 1000 ਰੁਪਈਆ ਦਾ, ਉਹ 1000 ਰੁਪਏ ਦਾ।
50 ਕਿਲੋ ਦੀ ਭਰਤੀ।
ਲਾਲ ਹੀ ਆ ਜਿਹੜਾ ਤੁਹਾਨੂੰ ਦੱਸਿਆ ਨਾ, ਉਹ ਵੇਖਿਆ ਉਹ।
ਕਿੰਨੇ ਗੱਟਾ?
ਇਹ ਵੇਚਣਾ
ਗੱਟਾ ਕੀ ਰੇਟ ਪੈਂਦਾ ਆਲੂ?
1000 ਰੁਪਏ ਦਾ।
ਕਿੰਨੇ ਰੁਪਏ ਕਿਲੋ ਬਹਿ ਗਏ? 50 ਕਿਲੋ
ਹਾਂ, 21 ਰੁਪਏ ਕਿਲੋ।
21 ਰੁਪਏ।
ਹੈ।
ਆਲੂ ਕੀ ਰੇਟ ਪੈਂਦਾ?
ਆਲੂ 1000 ਦਾ ਗੱਟਾ,
ਲਾਲ ਲੈ ਲਾ, ਚਿੱਟੇ ਲੈ ਲਾ, ਭਾਵੇਂ।
ਜੋ ਮਰਜ਼ੀ ਦਾ।
ਠੀਕ ਆ। ਵੀਡੀਓ ਰੇਟ ਬਤਾ ਦੇਂਗੇ ਵੀ ਸ਼ਹਿਰ ਸਾਡੇ ਕੋਟਕਪੂਰੇ ਆ ਰੇਟ ਆ।
ਹਾਂ ਹਾਂ, ਦੱਸਣਾ ਬਸ ਦੱਸੋ।
ਹਾਂ ਹਾਂ ਹਾਂਜੀ।
ਐਵੇਂ ਢੂਈ ਮਾਰੀ ਜਾਂਦੇ ਆਹ ਹੋਏ ਆ ਚਕਾ ਗੱਟਾ ਓਏ।
ਓ ਲੱਕੀ, ਓ ਲੱਕੀ।